ਹਿਸਾਬ ਲਾ ਲਓ ਵੀ ਇਹਨਾਂ ਨੇ ਹੀ ਮੈਨੂੰ ਖੜਾ ਕੀਤਾ ਆ ਤੇ ਮੈਨੂੰ ਸਹਿਯੋਗ ਤੇ ਇੱਕ ਪਾਸੇ ਰਹਿ ਗਿਆ, ਮੈਨੂੰ ਤੇ ਇਹ ਮੇਰੇ ਭਰਾ ਮੈਨੂੰ ਨਾਲ ਲੈ ਕੇ ਆਪ ਤੋਰਨ ਡਏ ਹੈਗੇ ਆ। ਇਹ ਕਹਿ ਰਹੇ ਆ ਵੀ ਤੂੰ ਕਿਸੇ ਪਾਸੇ ਨਹੀਂ ਜਾਣਾ, ਅਸੀਂ ਜਾਣਾ ਹੈਗਾ ਕਿ ਜਿੱਧਰ ਵੀ ਜਾਣਾ ਹੈਗਾ ਆ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਅਸੀਂ ਆਈ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੈਨੂੰ ਜਿਤਾ ਕੇ ਭੇਜਾਂਗੇ।
ਆਪਣੇ ਭਾਟੀਆ ਸਾਹਿਬ ਸੋਲਾਂ ਨੰਬਰ ਵਾਰਡ ਦੇ ਵਿੱਚ ਰਲ ਗਏ ਆ, ਇਸ ਕਰਕੇ ਭਾਟੀਆ ਸਾਹਿਬ ਇੱਥੇ ਆਏ ਆ। ਮੈਂ ਇਸ ਚੀਜ਼ ਨੂੰ ਬੜਾ ਦੇਖ ਕੇ ਹੈਰਾਨ ਆ। ਮੈਂ ਮੇਰੇ ਦੇਖਦਿਆਂ ਦੇਖਦਿਆਂ ਪਹਿਲੀ ਵਾਰੀ ਹੋਇਆ ਵੀ ਲੋਕ ਆਪ ਭਾਟੀਆ ਸਾਹਿਬ ਨੂੰ ਗੋਰੇ ਲਾ ਕੇ ਇਹਨਾਂ ਦੀ ਵੇਟ ਕਰਦੇ ਪਏ ਵੀ ਤੁਸੀਂ ਆਓ, ਤੁਹਾਡੀ ਵੇਟ ਕਰ ਰਹੇ, ਅਸੀਂ ਇਕੱਠੇ ਹੋਏ ਪਏ ਆ।
ਬਾਕੀ ਮੈਂ ਬੱਬੂ ਭਾਟੀਆ ਜੀ ਦੇ ਨਾਲ ਤਨ ਮਨ ਧਨ ਤੇ ਨਾਲ ਆਪਣੇ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲਾਂਗਾ ਤੇ ਇਹਨਾਂ ਨੂੰ ਭਾਰੀ ਜਿੱਤ ਨਾਲ ਜਿਤਾਵਾਂਗਾ।
ਪੂਰਾ ਵਿਸ਼ਵਾਸ ਦੋਨੇ ਹੋ ਜੀ?
ਪੂਰਾ ਵਿਸ਼ਵਾਸ ਕੀ, ਸਾਨੂੰ ਪਹਿਲਾਂ ਹੀ ਸੌ ਪਰਸੈਂਟ, ਇੱਕ ਸੌ ਦਸ ਪਰਸੈਂਟ ਸਾਨੂੰ ਵਿਸ਼ਵਾਸ ਹੈ।
ਸਤਿੰਦਰ ਸਿੰਘ ਬੱਬੂ ਹੁਣਾਂ ਨੂੰ ਪੂਰਾ ਪੂਰਾ ਸਮਰਥਨ ਆ ਸਾਡੇ ਮਹੱਲੇ ਦਾ। ਅਸੀਂ ਚਾਹੁੰਦੇ ਆ ਇਹ ਕਮੇਟੀ ਘਰ ਜਿੱਤ ਕੇ ਪਹੁੰਚਣ ਤੇ ਸਾਡੇ ਵਾਰਡ ਦਾ, ਸਾਰੇ ਸ਼ਹਿਰ ਦਾ ਵਿਕਾਸ ਵੱਲ ਧਿਆਨ ਦੇਣ ਜੀ।
ਜਿੰਨਾ ਸਹਿਯੋਗ ਬੱਬੂ ਭਾਟੀਆ ਸਾਹਿਬ ਨੂੰ ਮਿਲਿਆ, ਮੈਂ ਨਹੀਂ ਇੱਦਾਂ ਜ਼ਿੰਦਗੀ 'ਚ ਕਦੀ ਸਪੋਰਟਰ ਦੇਖੇ।
ਮੇਰੇ ਕੋ ਕਹਿਣ ਲਈ ਇਹ ਸ਼ਬਦ ਨਹੀਂ ਹੈਗੇ ਜੀ, ਜੋ ਸਾਨੂੰ ਸਾਡੇ ਪਰਿਵਾਰ ਨੂੰ ਗੁਰੂ ਨਾਨਕਪੁਰਾ ਮਹੱਲਾ ਨੇ ਤੇ ਸਾਰੇ ਸ਼ਹਿਰ ਨੇ ਜੋ ਸਾਡੇ ਪਰਿਵਾਰ ਨੂੰ ਮਾਣ ਦਿੱਤਾ ਆ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਵਾਰਡ ਨੰਬਰ ਸੋਲਾਂ ਵਿੱਚ ਇੱਕ ਵਾਰ ਫੇਰ ਪਹੁੰਚੇ ਆ। ਬੱਬੂ ਭਾਟੀਆ ਦੀ ਵਾਰਡ ਆ, ਵਾਰਡ ਨੰਬਰ ਸੋਲਾਂ, ਮਹੱਲਾ ਆ ਗੁਰਨਾਨਕਪੁਰਾ। ਇੱਕ ਭਾਰੀ ਇਕੱਠ ਆ, ਇਕੱਠ ਮੀਟਿੰਗ ਇੱਕ ਹੋ ਰਹੀ ਆ। ਮੀਟਿੰਗ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਬੱਬੂ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਹੋਰ ਵੀ ਸ਼ਹਿਰ ਦੇ ਬੜੇ ਪਤਵੰਤੇ ਸੱਜਣ, ਗੁਰੂ ਨਾਨਕਪੁਰਾ ਮਹੱਲਾ ਦੇ ਪਤਵੰਤੇ ਸੱਜਣ ਮੌਜੂਦ ਨੇ। ਅ, ਬੱਬੂ ਭਾਟੀਆ ਜੀ ਨਾਲ ਗੱਲਬਾਤ ਕਰਾਂਗੇ, ਅ, ਮੀਟਿੰਗ ਕਿਸ ਮਕਸਦ ਦੇ ਇੱਥੇ ਮੀਟਿੰਗ ਜਿਹੜੀ ਹੋ ਰਹੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਸਰ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਅਸੀਂ ਅੱਗੇ ਵੀ ਬਹੁਤ ਹੀ ਸਹਿਯੋਗ ਦਿੰਦੇ ਸਾਨੂੰ। ਤੇ ਇਹ ਵਾਰਡ ਨੰਬਰ ਸੋਲਾਂ ਮੈਂ ਤੁਸੀਂ ਕਹਿ ਰਹੇ ਹੋ, ਮੈਂ ਆਪਣਾ ਪਰਿਵਾਰ ਕਹਿ ਰਿਹਾ ਹੈਗਾ ਆ। ਇਹ ਭਾਜੀ ਮਦਨ ਲਾਲ ਹੁਣੀ, ਆਪਣੇ ਬੋਧਰਾਜ ਹੁਣੀ, ਪਾਲੀ ਭਾਜੀ, ਆਪਣੇ ਮੁਣੀ ਭਾਜੀ, ਮਨਜੀਤ ਭਾਜੀ, ਮੈਂ ਸੰਘੇੜਾ ਸਾਹਿਬ, ਆਪਣੇ ਬਿੱਲੀ ਭਾਜੀ, ਆਪਣੇ ਬੋਧਰਾਜ, ਆਪਣੇ ਹੋਰ ਵੀ ਮੇਰੇ ਕਈ ਭਾ ਆ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣ ਸਕਿਆ ਤੇ ਮੈਂ ਮਾਫੀ ਮੰਗਦਾ ਹੈਗਾ ਆ। ਬਾਕੀ ਉਹ ਮੇਰੇ ਬਜ਼ੁਰਗ ਆ, ਮੇਰੇ ਭਰਾ ਆ ਤੇ ਮੇਰੇ ਬੱਚੇ ਵੀ ਆ ਖੜੇ, ਭੈਣਾਂ ਵੀ ਆ, ਮਾਤਾਵਾਂ ਵੀ ਆ।
ਮੈਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਨਾ ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ। ਇਹ ਮੈਂ ਨਹੀਂ, ਇਹਨਾਂ ਨੇ ਸਾਰਿਆਂ ਨੇ ਕਿਹਾ ਸੱਦ ਕੇ ਮੈਨੂੰ ਮੇਰਾ ਮਾਣ ਵਧਾਇਆ ਹੈਗਾ ਆ, ਔਰ ਇਹਨਾਂ ਨੇ ਹੀ ਇਹ ਇਕੱਠ ਕੀਤਾ ਆ। ਔਰ ਇਹ ਕਹਿੰਦੇ ਵੀ ਤੁਸੀਂ ਇੱਥੇ ਆਓ, ਇਹਨਾਂ ਨੇ ਮੈਨੂੰ ਖੜਾ ਕੀਤਾ ਆ ਤੇ ਇਹਨਾਂ ਨੇ ਮੈਨੂੰ ਸੇਵਾ ਦਾ ਮੌਕਾ ਦੇਣਾ ਹੈਗਾ ਆ। ਮੈਂ ਇਹਨਾਂ ਦੀ ਜਿੱਤ ਇਹ ਮੈਨੂੰ ਕਰਾਉਣ, ਮੈਂ ਇਹਨਾਂ ਦੀ ਸੇਵਾ ਕਰਦਾ ਰਵਾਂ। ਔਰ
ਭਾਟੀਆ ਸਾਹਿਬ, ਗੁਰੂ ਨਾਨਕਪੁਰ ਮਹੱਲੇ ਤੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੈਨੂੰ?
ਮੈਂ ਮੈਂ ਗੁਰੂ ਨਾਨਕਪੁਰ ਮਹੱਲਾ ਇਹਨਾਂ ਹਿਸਾਬ ਲਾ ਲਓ ਵੀ ਇਹਨਾਂ ਨੇ ਹੀ ਮੈਨੂੰ ਖੜਾ ਕੀਤਾ ਆ ਤੇ ਮੈਨੂੰ ਸਹਿਯੋਗ ਤੇ ਇੱਕ ਪਾਸੇ ਰਹਿ ਗਿਆ, ਮੈਨੂੰ ਤੇ ਇਹ ਮੇਰੇ ਭਰਾ ਮੈਨੂੰ ਨਾਲ ਲੈ ਕੇ ਆਪ ਤੋਰਨ ਡਏ ਹੈਗੇ ਆ। ਇਹ ਕਹਿ ਰਹੇ ਆ ਵੀ ਤੂੰ ਕਿਸੇ ਪਾਸੇ ਨਹੀਂ ਜਾਣਾ, ਅਸੀਂ ਜਾਣਾ ਹੈਗਾ ਕਿ ਜਿੱਧਰ ਵੀ ਜਾਣਾ ਹੈਗਾ ਆ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਅਸੀਂ ਆਈ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੈਨੂੰ ਜਿਤਾ ਕੇ ਭੇਜਾਂਗੇ।
ਭਾਟੀਆ ਸਾਹਿਬ ਦਾ ਕਹਿਣਾ ਕਿ ਕਿਸੇ ਨੇ ਕੋਈ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਲੈਣ ਵਾਲੇ ਆਪ ਹੀ ਬੈਠੇ ਬੈਠੇ ਆ ਇੱਥੇ। ਹਾਂ, ਮੇਰੇ ਨਾਲ ਹੋਰ ਵੀਰ ਮੌਜੂਦ ਹੈ, ਗੱਲਬਾਤ ਕਰਾਂਗੇ।
ਹਾਂਜੀ, ਨਮਸਕਾਰ ਜੀ। ਅੱਜ ਅਸੀਂ ਸਾਰੇ ਐਡਵੋਕੇਟ ਮਦਨ ਲਾਲ ਹੋਣਾ ਦੇ ਘਰ ਬੈਠੇ ਹਾਂ ਗੁਰੂ ਨਾਨਕਪੁਰੇ ਮਹੱਲੇ। ਇਹ ਪਾਸਾ ਪਹਿਲੋਂ ਪੰਦਰਾਂ ਨੰਬਰ ਵਾਰਡ ਦੇ ਵਿੱਚ ਸੀਗਾ, ਹੁਣ ਆਪਣੇ ਭਾਟੀਆ ਸਾਹਿਬ ਸੋਲਾਂ ਨੰਬਰ ਵਾਰਡ ਦੇ ਵਿੱਚ ਰਲ ਗਏ ਆ, ਇਸ ਕਰਕੇ ਭਾਟੀਆ ਸਾਹਿਬ ਇੱਥੇ ਆਏ ਆ। ਮੈਂ ਇਸ ਚੀਜ਼ ਨੂੰ ਬੜਾ ਦੇਖ ਕੇ ਹੈਰਾਨ ਆ। ਮੈਂ ਮੇਰੇ ਦੇਖਦਿਆਂ ਦੇਖਦਿਆਂ ਪਹਿਲੀ ਵਾਰੀ ਹੋਇਆ ਵੀ ਲੋਕ ਆਪ ਭਾਟੀਆ ਸਾਹਿਬ ਨੂੰ ਗੋਰੇ ਲਾ ਕੇ ਇਹਨਾਂ ਦੀ ਵੇਟ ਕਰਦੇ ਪਏ ਵੀ ਤੁਸੀਂ ਆਓ, ਤੁਹਾਡੀ ਵੇਟ ਕਰ ਰਹੇ, ਅਸੀਂ ਇਕੱਠੇ ਹੋਏ ਪਏ ਆ।
ਧੀਮਾਨ ਸਾਹਿਬ, ਜਿੱਥੇ ਤੁਸੀਂ ਪਹੁੰਚੋ ਲੋਕੀ ਤੁਹਾਡੇ ਮਗਰ ਵੀ ਆਪੇ ਲੱਗ ਜਾਂਦੇ।
ਇਹ ਇਹਨਾਂ ਇਹਨਾਂ ਸਾਰਾ ਆਸ਼ੀਰਵਾਦ ਆ। ਪਹਿਲੋਂ ਵੀ ਇਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਰਿਹਾ ਬਹੁਤ, ਔਰ ਬੜੀ ਧੱਕ ਪਾ ਕੇ ਰੱਖੀ ਹੈ ਮੈਨੂੰ। ਧੱਕਾ ਲਾ ਲਾ ਕੇ ਇਹਨਾਂ ਨੇ ਬੜੀ ਵੱਧ ਵੋਟਾਂ ਦੇ ਸਾਢੇ ਸਵਾ ਪੰਜ ਸੌ ਸਾਢੇ ਪੰਜ ਸੌ ਵੋਟਾਂ ਮੈਨੂੰ ਜਿਤਾਇਆ।
ਨਹੀਂ, ਧੱਕਾ ਕਿੱਦਾਂ ਦਾ ਲਾਇਆ ਇਹ ਵੀ ਦੱਸ ਦਿਓ ਜਰਾ
ਚੰਗੀ ਤਰ੍ਹਾਂ ਵੋਟਾਂ ਵੋਟਾਂ ਪਾ ਕੇ ਧੱਕਾ ਲਾਤਾ ਨਾ ਇਹਨਾਂ ਨੇ।
ਜੀ। ਵੋਟਾਂ ਪਾ ਕੇ ਧੱਕਾ ਲਾਤਾ, ਮਿਹਰਬਾਨੀ। ਹੋਰ ਵੀਰ ਨਾਲ ਮੌਜੂਦ ਜੀ,
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਏਕਤਾ ਲਹਿਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਟਾਈਮ ਦਿੱਤਾ। ਬਾਕੀ ਮੈਂ ਬੱਬੂ ਭਾਟੀਆ ਜੀ ਦੇ ਨਾਲ ਤਨ ਮਨ ਧਨ ਤੇ ਨਾਲ ਆਪਣੇ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲਾਂਗਾ ਤੇ ਇਹਨਾਂ ਨੂੰ ਭਾਰੀ ਜਿੱਤ ਨਾਲ ਜਿਤਾਵਾਂਗਾ।
ਪੂਰਾ ਵਿਸ਼ਵਾਸ ਦੋਨੇ ਹੋ ਜੀ,
ਪੂਰਾ ਵਿਸ਼ਵਾਸ ਕਿ ਸਾਨੂੰ ਪਹਿਲਾਂ ਹੀ ਹੰਡਰਡ ਪਰਸੈਂਟ, ਇੱਕ ਸੌ ਦਸ ਪਰਸੈਂਟ ਸਾਨੂੰ ਵਿਸ਼ਵਾਸ ਹੈ।
ਸਤਿੰਦਰ ਸਿੰਘ ਬੱਬੂ ਹੁਣਾਂ ਨੂੰ ਪੂਰਾ ਪੂਰਾ ਸਮਰਥਨ ਆ ਸਾਡੇ ਮਹੱਲੇ ਦਾ। ਅਸੀਂ ਚਾਹੁੰਦੇ ਆ ਇਹ ਕਮੇਟੀ ਘਰ ਜਿੱਤ ਕੇ ਪਹੁੰਚਣ ਤੇ ਸਾਡੇ ਵਾਰਡ ਦਾ, ਸਾਰੇ ਸ਼ਹਿਰ ਦਾ ਵਿਕਾਸ ਵੱਲ ਧਿਆਨ ਦੇਣ ਜੀ। ਠੀਕ ਹੈ ਜੀ।
ਵਿਕਾਸ ਵੱਲ ਧਿਆਨ ਦੇਣ। ਆ ਨਹੀਂ, ਮੈਂ ਸਾਰੇ ਸਾਰਿਆਂ ਮੈਂ ਬੁਲਾਵਾਂਗਾ ਜੀ, ਆਪਣੇ ਆਪ ਬੁਲਾਵਾਂਗਾ ਮੈਂ, ਮੈਨੂੰ ਬੁਲਾਉਣਾ ਹੁੰਦਾ, ਉਹ ਨਾ ਚਿੰਤਾ ਕਰੋ। ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਰਡ ਨੰਬਰ ਸੋਲਾਂ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਬਾਬਾ ਭਾਟੀਆ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਇੱਥੋਂ ਘੱਲੀਏ ਤੇ ਇਹਨਾਂ ਜੇ ਯੋਗਦਾਨ ਦਈਏ ਤੇ ਇਹ ਯੋਗਦਾਨ ਸਾਨੂੰ ਦੇਣ ਕਮੇਟੀ।
ਸਰ ਜੀ, ਕੀ ਨਾਂ ਤੇ ਕੀ ਨਾਂ ਤੁਹਾਡਾ? ਨਾਂ ਕੀ?
ਅਹ, ਜਸਪਾਲ ਸਿੰਘ।
ਹਾਂਜੀ, ਨਮਸਕਾਰ ਜੀ। ਹਾਂ, ਕੀ ਨਾਂ ਜੀ?
ਬੋਲ ਰਹਾ ਹੈ।
ਬੋਧਰਾ ਜੀ, ਤੁਹਾਡੇ ਮੁਹੱਲੇ 'ਚ ਪਹੁੰਚੇ ਆ ਬੱਬੂ ਭਾਟੀਆ ਜੀ, ਕੀ ਕਹਿਣਾ ਚਾਹੋਗੇ?
ਅਸੀਂ ਮਤਲਬ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ- ਪਾ ਕੇ ਲਾਵਾਂਗੇ।
ਪੂਰੀਆਂ ਠੋਕ ਕੇ ਬਾਹਾਂ ਉੱਪਰ ਕਰਕੇ ਦਿਖਾ ਦਿਓ।
ਓਕੇ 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 ਲਓ ਜੀ।
ਤੋਂ ਹੋਰ ਵੀਰ ਨਾਲ ਮੇਰੇ ਮੌਜੂਦ ਨੇ, ਹੋਰ ਵੀਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਮੇਰੇ ਪਾਸ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਇਹ ਮਨਮੋਹਨ ਸਿੰਘ ਮੈਂ ਬੋਲ ਰਿਹਾ ਮਹੱਲਾ ਗੁਰੂ ਨਾਨਕਪੁਰੇ ਤੋਂ।
ਕੀ ਨਾਂ ਜੀ?
ਜਿੰਨਾ ਸਹਿਯੋਗ ਬੱਬੂ ਭਾਟੀਆ ਸਾਹਿਬ ਨੂੰ ਮਿਲਿਆ, ਮੈਂ ਨਹੀਂ ਇੱਦਾਂ ਜ਼ਿੰਦਗੀ 'ਚ ਕਦੀ ਸਪੋਰਟਰ ਦੇਖੇ।
ਵਾਹ ਜੀ ਵਾਹ, ਇੰਨਾ ਕਹਿੰਦੇ ਸਪੋਰਟਰ ਮੈਂ ਨਹੀਂ ਦੇਖੇ। ਮੇਰੇ ਨਾਲ ਵੀਰ ਮੌਜੂਦ ਨੇ, ਅਹ ਇਹਨਾਂ ਨਾਲ ਅੱਗੇ ਵੀ ਗੱਲਬਾਤ ਕਰਦੇ ਰਹਿੰਦੇ ਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਂ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਵਾਂਗੇ ਜੀ, ਬਹੁਤ ਸਾਨੂੰ ਵਧੀਆ ਕੈਂਡੀਡੇਟ ਮਿਲਿਆ ਤੇ ਸਾਰੇ ਮਹੱਲੇ ਦਾ ਸੰਯੋਗ ਆ। ਮਨੋਂ ਤਨੋਂ ਸਾਰੇ ਪਾਸੋਂ ਭਾਟੀਆ ਸਾਹਿਬ ਦੀ ਸਪੋਰਟ ਕਰਾਂਗੇ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਇਹਨਾਂ ਨੂੰ ਜਿਤਾ ਕੇ ਕਮੇਟੀ ਘਰ ਲਈ ਸੇਵਾ ਪ੍ਰਦਾਨ ਕਰਨਗੇ ਇਹ।
ਸੇਵਾ ਪ੍ਰਦਾਨ ਕਰਾਂਗੇ। ਹੋਰ ਵੀਰ ਨਾਲ ਮੌਜੂਦ ਨੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਵਾਰਡ ਨੰਬਰ ਸੋਲਾਂ ਵਿੱਚ ਬੱਬੂ ਭਾਟੀਆ ਦੀ ਵਾਰਡ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੇਰੇ ਕੋ ਕਹਿਣ ਲਈ ਇਹ ਸ਼ਬਦ ਨਹੀਂ ਹੈਗੇ ਜੀ, ਜੋ ਸਾਨੂੰ ਸਾਡੇ ਪਰਿਵਾਰ ਨੂੰ ਗੁਰੂ ਨਾਨਕਪੁਰਾ ਮਹੱਲਾ ਨੇ ਤੇ ਸਾਰੇ ਸ਼ਹਿਰ ਨੇ ਜੋ ਸਾਡੇ ਪਰਿਵਾਰ ਨੂੰ ਮਾਣ ਦਿੱਤਾ ਆ। ਮੈਂ ਇੱਕੋ ਗੱਲ ਕਹਿਣਾ ਆ, ਜੋ ਇਹਨਾਂ ਨੇ ਸਾਨੂੰ ਮਾਣ ਦਿੱਤਾ ਆ, ਅਸੀਂ ਸਦਾ ਇੱਕ ਇਹੀ ਇਲੈਕਸ਼ਨ ਨਹੀਂ ਪੰਜ ਸਾਲ ਦੀ, ਜਿੰਨੀ ਸਾਡੀ ਉਮਰ ਹੈ ਤੇ ਸਦਾ ਅਸੀਂ ਗੁਰੂ ਨਾਨਕਪੁਰੇ ਮਹੱਲੇ ਦੇ ਤੇ ਸਾਰੇ ਸ਼ਹਿਰ ਦੇ ਧੰਨਵਾਦੀ ਰਵਾਂਗੇ ਜਿ- ਜਿੰਨਾ ਇਹਨਾਂ ਨੇ ਸਾਨੂੰ ਮਾਣ ਦਿੱਤਾ ਹੈ।
ਹਾਂਜੀ, ਨਮਸਕਾਰ ਸਰ।
ਹਾਂਜੀ, ਨਮਸਕਾਰ ਜੀ।
ਕੀ ਨਾਂ ਜੀ?
ਮੇਰਾ ਨਾਮ ਯਸ਼ਪਾਲ ਹੈ ਜੀ। ਮੈਂ ਵਿਸ਼ਵਾਸ ਨਾਲ ਸਾਰੇ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਆ ਤੇ ਜਿੱਥੇ ਧੀਮਾਨ ਸਾਹਿਬ ਖੜੇ ਆ, ਅਸੀਂ ਉਹਨਾਂ ਨਾਲ ਆ ਔਰ ਬੱਬੂ ਭਾਜੀ ਨੂੰ ਅਸੀਂ ਆਪ ਲੈ ਕੇ ਆਏ ਆ ਔਰ ਸਾਰੇ ਹੀ, ਅ, ਜਿੰਨਾ ਪਰਿਵਾਰ ਬੈਠਾ ਆ, ਸਾਰੇ ਮਿਹਨਤ ਕਰਾਂਗੇ, ਇਹਨਾਂ ਨੂੰ ਜਿਤਾਵਾਂਗੇ। ਧੰਨਵਾਦ।
ਇਹਨਾਂ ਨੇ ਜਿਤਾਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਕੀ ਨਾਂ ਸਰ ਜੀ?
ਮੈਂ ਹਰਜਿੰਦਰ ਸਿੰਘ ਕੈਂਥ ਜੀ। ਵਿਸ਼ਵਾਸ ਦਿਵਾਉਣਾ ਸਤਿੰਦਰ ਸਿੰਘ ਬੱਬੂ ਨੂੰ ਕਿ ਅਸੀਂ ਮਹੱਲਾ ਵਾਸੀ, ਮਹੱਲਾ ਗੁਰੂ ਨਾਨਕਪੁਰੇ ਦੇ ਜਿੰਨੇ ਵੀ ਵੋਟਰ ਆ, ਸਤਿੰਦਰਪਾਲ ਸਿੰਘ ਨੂੰ ਚੰਗੀਆਂ ਵੋਟਾਂ ਦੇ ਨਾਲ ਲੀਡ ਕਰਾ ਕੇ ਜਿਤਾਵਾਂਗੇ ਤੇ ਕਮੇਟੀ ਘਰ 'ਚ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਦੇਵਾਂਗੇ।
ਭਾਜੀ, ਤੁਸੀਂ ਵੀ ਲਾਗੇ ਆ ਜਾਓ ਥੋੜਾ ਜਿਹਾ। ਨਹੀਂ, ਲਾਗੇ ਆ ਜਾਓ ਮੇਰੇ। ਹਾਂ, ਮੈਂ ਛੱਡਣਾ ਨਹੀਂ ਜੀ। ਨਮਸਕਾਰ ਜੀ।
ਵਰਿੰਦਰ ਕੁਮਾਰ ਜੀ।
ਵਰਿੰਦਰ ਕੁਮਾਰ ਜੀ, ਵਰਿੰਦਰ ਕੁਮਾਰ ਜੀ, ਕੀ ਕਹਿਣਾ ਚਾਹੋਗੇ ਅੱਜ ਇਕੱਠ ਤੇ?
ਇਕੱਠ ਦੇ ਵਿੱਚ ਇਹੀ ਕਰਾਂਗੇ, ਬੱਬੂ ਭਾਟੀਆ ਨੂੰ ਅਸੀਂ ਬਹੁਤ ਵੋਟ ਸਪੋਰਟ ਨਾਲ ਇਹਨੂੰ ਕਾਇਮ ਕਰਾਂਗੇ, ਚੰਗੀ ਤਰ੍ਹਾਂ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਦੇਵਾਂਗੇ, ਜ਼ਿਆਦੀਆਂ ਵੋਟਾਂ ਨਾਲ ਇਹਨਾਂ ਨੂੰ ਜਿਤਾਵਾਂਗੇ ਜੀ।
ਅੱਜ ਪਹੁੰਚੇ ਹੋ, ਬੱਬੂ ਭਾਟੀਆ ਜੀ ਦੀ ਵਾਰਡ ਆ, ਕੀ ਕਹਿਣਾ ਚਾਹੋਗੇ?
ਜੀ ਸਰ। ਭਾਈ, ਸਾਡੀਆਂ ਪਹਿਲਾਂ ਤਾਂ ਸ਼ੁਭ ਕਾਮਨਾਵਾਂ ਇਹਨਾਂ ਨੂੰ ਕਿ ਮਾਲਕ ਇਹਨਾਂ ਨੂੰ ਇਹਨਾਂ ਦੀ ਇੱਦਾਂ ਦੀ ਜਿੱਤ ਦੇਵੇ ਕਿ ਇਹ ਸਾਰੇ ਨਕੋਦਰ ਲਈ ਇੱਕ ਮਿਸਾਲ ਬਣ ਜਾਏ। ਔਰ ਜਿੰਨੀ ਇਹ ਮਿਹਨਤ ਕਰ ਰਹੇ ਆ, ਅੱਜ ਤੱਕ ਕੀਤੀ ਆ, ਪਿਛਲੇ ਅਸੀਂ ਪੱਚੀ ਸਾਲ ਤੋਂ ਦੇਖਦੇ ਹੀ ਆ ਰਹੇ ਹਾਂ ਕਿ ਇੱਦਾਂ ਦਾ ਮਿਹਨਤੀ ਐਮਸੀ ਜਿਹੜਾ ਆ, ਨਿਰਸਵਾਰਥ ਚੱਲਣ ਵਾਲਾ ਬੰਦਾ, ਉਹ ਨਹੀਂ ਮਿਲ ਸਕਦਾ ਨਕੋਦਰ ਨੂੰ। ਸੋ ਸਾਡੀਆਂ ਸ਼ੁਭ ਇੱਛਾਵਾਂ ਆ ਜੀ, ਅਸੀਂ ਅੱਜ ਇਹਨਾਂ ਨਾਲ ਸੋਲਾਂ ਨੰਬਰ ਵਾਰਡ 'ਚ ਪੂਰਾ ਰਾਊਂਡ ਲਾਵਾਂਗੇ ਔਰ ਨਿਧੜਕ ਹੋ ਕੇ ਚੱਲਾਂਗੇ ਅੱਗੇ ਤੋਂ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਖੜੇ ਰਵਾਂਗੇ ਭਾਜੀ ਦੇ ਨਾਲ।
ਪਰ ਸੋਲਾਂ ਦਾ ਸਰਵੇ ਨਾਲ ਨਾਲ ਸਾਡੇ ਭਾਟੀਆ ਸਾਹਿਬ ਨਾਲ ਨਾਲ ਮੌਜੂਦ ਏ। ਵਾਰਡ ਨੰਬਰ ਸੋਲਾਂ ਦਾ, ਜੋ ਕਿ ਬੱਬੂ ਭਾਟੀਏ ਦੀ ਵਾਰਡ ਆ, ਚੋਣ ਨਿਸ਼ਾਨ ਇਹਨਾਂ ਦਾ ਹੈਗਾ ਟਰੈਕਟਰ ਚਲਾਉਂਦਾ ਕਿਸਾਨ, ਟਰੈਕਟਰ ਚਲਾਉਂਦਾ ਕਿਸਾਨ ਚੋਣ ਨਿਸ਼ਾਨ, ਵਾਰਡ ਨੰਬਰ ਸੋਲਾਂ। ਭਾਰੀ ਇਕੱਠ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਘਰ ਘਰ ਦੇ ਵਿੱਚ ਜਾ ਕੇ ਪ੍ਰਚਾਰ ਹੋ ਰਿਹਾ ਵਾ। ਤਸਵੀਰਾਂ ਤੁਹਾਨੂੰ ਸਾਫ਼ ਦਿਖਾ ਰਹੇ ਹਾਂ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।